ਪਿਛਲੇ ਦਿਨੀਂ ਸਕੂਲੀ ਵਿਦਿਆਰਥੀਆਂ ਦੇ ਫੁੱਟਬਾਲ ਦੇ National ਪੱਧਰ 'ਤੇ ਮੁਕਾਬਲੇ ਕਰਵਾਏ ਗਏ, ਜਿਸ ਦੇ ਵਿੱਚ ਜ਼ਿਲ੍ਹਾ ਲੁਧਿਆਣਾ ਦੇ ਹਲਕਾ ਖੰਨਾ ਅਤੇ ਦੋਰਾਹਾ ਦੇ ਦਰਮਿਆਨ ਪੈਂਦੇ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਕੋਟਾਂ ਦੇ ਨਜ਼ਦੀਕ ਸਕੂਲ ਬਾਬਾ ਜ਼ੋਰਾਵਰ ਸਿੰਘ ਬਾਬਾ ਫਤਿਹ ਸਿੰਘ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਦੇ ਦੋ ਵਿਦਿਆਰਥੀ, ਜੋ ਕਿ ਪੂਰੇ ਜ਼ਿਲ੍ਹਾ ਲੁਧਿਆਣਾ ਵਿੱਚੋਂ ਸਿਲੈਕਟ ਹੋਏ ਸਨ, ਉਹ National ਦੀਆਂ ਇਹਨਾਂ ਖੇਡਾਂ ਵਿੱਚ ਭਾਗ ਲੈਣ ਵਾਸਤੇ ਪਹੁੰਚੇ ਅਤੇ ਉਹਨਾਂ ਨੇ ਤੀਸਰਾ ਸਥਾਨ ਪ੍ਰਾਪਤ ਕੀਤਾ। ਇਸੇ ਖੁਸ਼ੀ ਦੇ ਵਿੱਚ ਸਕੂਲ ਦੀ ਸਮੂਹ ਕਮੇਟੀ ਅਤੇ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਜੀ ਕਾਹਲੋਂ ਦੀ ਰਹਿਨੁਮਾਈ ਹੇਠ ਇਹਨਾਂ ਵਿਦਿਆਰਥੀਆਂ ਨੂੰ ਅੱਜ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਕੋਟਾਂ ਵਿਖੇ ਲਿਜਾ ਕੇ ਨਤਮਸਤਕ ਹੋਇਆ ਗਿਆ ਅਤੇ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਗਿਆ।
ਵਾਹਿਗੁਰੂ, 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 ਵਾਹਿਗੁਰੂ। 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 ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਤੇਰਾ ਸਭ ਸਦਕਾ ਵਾਹਿਗੁਰੂ, ਤੇਰੀ ਸਭ ਰਚਨਾ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ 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 ਵਾਹਿਗੁਰੂ। ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਮਿੱਠ ਬੋਲੜਾ ਜੀ, ਮਿੱਠ ਬੋਲੜਾ, ਹਰ ਸੱਜਣ ਸੁਆਮੀ ਮੋਰਾ। ਵਾਹਿਗੁਰੂ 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 ਵਾਹਿਗੁਰੂ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ।
ਇਹਨਾਂ ਵਿਦਿਆਰਥੀਆਂ ਨੂੰ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਸਿਰੋਪਾਉ ਦੇ ਕੇ ਸਨਮਾਨਿਤ ਕੀਤਾ ਗਿਆ।
ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ। ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਦੇਹਿ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਵਾਹਿਗੁਰੂ।
ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਣ ਤੋਂ ਬਾਅਦ ਇਹਨਾਂ ਵਿਦਿਆਰਥੀਆਂ ਨੂੰ ਸਕੂਲ ਦੇ ਲਈ ਓਪਨ ਜੀਪ ਦੇ ਵਿੱਚ ਬਿਠਾ ਕੇ ਲਿਆਇਆ ਗਿਆ ਤੇ ਇਸ ਦੇ ਦੌਰਾਨ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਜੀ ਕਾਹਲੋਂ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਫੁੱਲਾਂ ਦੇ ਹਾਰ ਪਾ ਕੇ ਸਨਮਾਨਿਤ ਕੀਤਾ ਗਿਆ ਤੇ ਢੋਲ ਢਮੱਕੇ ਦੇ ਨਾਲ ਇਹਨਾਂ ਵਿਦਿਆਰਥੀਆਂ ਨੂੰ ਸਕੂਲ ਦੇ ਕੈਂਪਸ ਤੱਕ ਲਿਆਂਦਾ ਗਿਆ।
ਉੱਪਰ।
ਪਿੱਛੇ ਜਾਮ ਲੱਗ ਗਿਆ ਜੀ।
ਬੇਟਾ, ਆ ਜਾਓ।
ਸਕੂਲ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਜੀ ਕਾਹਲੋਂ ਵੱਲੋਂ ਦੱਸਿਆ ਗਿਆ ਕਿ ਲੁਧਿਆਣਾ ਜ਼ਿਲ੍ਹਾ ਦੇ ਵਿੱਚੋਂ ਦੋ ਵਿਦਿਆਰਥੀ ਇਹਨਾਂ ਖੇਡਾਂ ਲਈ ਚੁਣੇ ਜਾਣੇ ਸਨ ਤੇ ਇਹ ਦੋਨੋਂ ਵਿਦਿਆਰਥੀ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਪਬਲਿਕ ਸਕੂਲ ਮੰਜੀ ਸਾਹਿਬ ਕੋਟਾਂ ਦੇ ਸਿਲੈਕਟ ਹੋਏ, ਜੋ ਕਿ ਹਲਕੇ ਦੇ ਲਈ ਬੜੀ ਮਾਣ ਵਾਲੀ ਗੱਲ ਹੈ। ਇਸੇ ਸਕੂਲ ਦਾ ਪਹਿਲਾ ਇੱਕ ਵਿਦਿਆਰਥੀ ਜਸ਼ਨਦੀਪ ਸਿੰਘ, ਜੋ ਕਿ ਪਿਛਲੇ ਦਿਨੀਂ ਜੰਮੂ ਕਸ਼ਮੀਰ ਵਿੱਚ ਹੋਣ ਵਾਲੀਆਂ National ਖੇਡਾਂ ਵਿੱਚ ਸ਼ਾਮਲ ਹੋਇਆ ਸੀ ਅੰਡਰ 19 ਦੇ ਵਿੱਚ, ਉਹ ਵੀ ਜ਼ਿਲ੍ਹਾ ਲੁਧਿਆਣਾ ਦੇ ਵਿੱਚੋਂ ਦੋ ਵਿਦਿਆਰਥੀ ਚੁਣੇ ਗਏ ਸਨ, ਜਿਨ੍ਹਾਂ ਵਿੱਚੋਂ ਇੱਕ ਵਿਦਿਆਰਥੀ ਇਸੇ ਸਕੂਲ ਦਾ ਜਸ਼ਨਦੀਪ ਸਿੰਘ ਚੁਣਿਆ ਗਿਆ ਸੀ। ਪ੍ਰਿੰਸੀਪਲ ਸਰ ਦਾ ਕਹਿਣਾ ਸੀ ਕਿ ਅੱਜ ਇਹਨਾਂ ਤਿੰਨਾਂ ਵਿਦਿਆਰਥੀਆਂ ਨੂੰ ਸਨਮਾਨਿਤ ਕਰਨਾ ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ ਤੇ ਹਲਕੇ ਦੇ ਲਈ ਵੀ ਬੜੀ ਮਾਣ ਵਾਲੀ ਗੱਲ ਹੈ।
ਸਰਦਾਰ ਗੁਰਦੀਪ ਸਿੰਘ ਕਾਹਲੋਂ ਜੀ, ਜਿਨ੍ਹਾਂ ਦਾ ਹਮੇਸ਼ਾ ਹੀ ਇਹ ਨਜ਼ਰੀਆ ਰਿਹਾ ਕਿ ਬੱਚਿਆਂ ਨੂੰ ਅੱਗੇ
ਪਿੱਛੇ ਜਾ ਪੁੱਤ ਓਏ। ਸਕੂਲ ਕੈਂਪਸ ਵਿੱਚ ਦਾਖਲ ਹੋਣ ਤੇ ਇਹਨਾਂ ਵਿਦਿਆਰਥੀਆਂ ਨੂੰ ਸਕੂਲ ਦੇ ਦੂਸਰੇ ਵਿਦਿਆਰਥੀਆਂ ਦੁਆਰਾ ਤਾੜੀਆਂ ਦੇ ਨਾਲ ਸਵਾਗਤ ਕੀਤਾ ਗਿਆ ਤੇ ਇਸ ਦੇ ਨਾਲ ਹੀ ਸਕੂਲ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਜੀ ਲਿਬੜਾ ਸਾਹਿਬ, ਸੈਕਟਰੀ ਸ਼੍ਰੀ ਗੁਰਮੋਹਰ ਸਿੰਘ ਜੀ ਵਾਲੀਆ ਅਤੇ ਸ਼੍ਰੀ ਆਰ.ਐਸ. ਬਾਜਵਾ ਜੀ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ।
ਮਾਈਕ ਦੇ ਉੱਪਰ। ਆ ਪੁੱਤ, ਮਾਈਕ ਔਨ ਕਰੋ।
ਯਾਰੀ, ਯਾਰੀ, ਹਾਂ ਯਾਰੀ, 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 ਸਕੂਲ ਬਾਬਾ ਜ਼ੋਰਾਵਰ ਦੀ, ਸਕੂਲ ਬਾਬਾ ਜ਼ੋਰਾਵਰ ਦੀ, ਕਹਿੰਦੇ ਖੇਡਾਂ ਵਿੱਚ ਸਰਦਾਰੀ, ਸਕੂਲ ਬਾਬਾ ਜ਼ੋਰਾਵਰ।
ਕਹਿੰਦੇ ਖੇਡਾਂ ਵਿੱਚ ਸਰਦਾਰੀ, ਸਕੂਲ ਬਾਬਾ ਜ਼ੋਰਾਵਰ ਦੀ, ਕਹਿੰਦੇ ਖੇਡਾਂ ਵਿੱਚ ਸਰਦਾਰੀ। ਆਰੀ ਬਰਛੀ ਖੱਟਣ ਗਿਆ ਸੀ, ਆਰੀ ਬਰਛੀ ਖੱਟਣ, ਆਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਲਾਈ, ਸਕੂਲ ਬਾਬਾ ਜ਼ੋਰਾਵਰ ਦੀ। ਅੱਜ ਕੱਲ੍ਹ ਫੁੱਲ ਚੜ੍ਹਾਈ, ਸਕੂਲ ਬਾਬਾ ਜ਼ੋਰਾਵਰ ਦੀ। ਅੱਜ ਕੱਲ੍ਹ ਫੁੱਲ ਚੜ੍ਹਾਈ, ਸਕੂਲ ਬਾਬਾ। ਲੋਕੀ ਖੜ੍ਹ ਖੜ੍ਹ ਤੱਕਦੇ ਸਾਰੇ। ਉੱਪਰਾਂ ਦੇ
ਭੰਗੜੇ ਵਾਲੇ ਵੀ ਨਹੀਂ ਦੋ ਚਾਰ ਨੂੰ।
ਕੋਚ ਸਾਹਿਬ ਤੇ ਲੋਕੇ ਨਹੀਂ, ਨਹੀਂ, ਦੇਖੋ ਯਾਰ, ਉਹ ਨਹੀਂ, ਨਹੀਂ, ਨਹੀਂ ਯਾਰ, ਨਹੀਂ, ਨਹੀਂ।
ਬੱਚੇ ਹੀ ਹੈ ਜੀ, ਬੱਚਿਆਂ ਵਾਂਗੂ ਹੋਇਆ, ਭੱਜ ਲੈਂਦਾ ਜੀ ਕਰਕੇ।
ਤੁਸੀਂ ਹੋ ਹੀ ਲੈਣਾ। ਨਹੀਂ, ਕੋਈ ਨਾ, ਤੁਹਾਡੇ ਨਾਲ ਦੇ ਆਪਾਂ।
ਦੇ ਨਾਲ ਨਹੀਂ ਅਖਬਾਰ ਚ ਲੱਗ
ਇੱਕ ਮਿੰਟ।
ਇਸ ਮੌਕੇ ਤੇ ਸਕੂਲ ਦੇ ਪ੍ਰਧਾਨ ਸ਼੍ਰੀ ਅਮਰਿੰਦਰ ਸਿੰਘ ਜੀ ਲਿਬੜਾ ਸਾਹਿਬ, ਸੈਕਟਰੀ ਗੁਰਬੋਧ ਸਿੰਘ ਜੀ ਵਾਲੀਆ ਅਤੇ ਸ਼੍ਰੀ ਆਰ.ਐਸ. ਬਾਜਵਾ ਜੀ ਦੇ ਨਾਲ ਸਕੂਲ ਦੇ ਪ੍ਰਿੰਸੀਪਲ ਸਰਦਾਰ ਗੁਰਦੀਪ ਸਿੰਘ ਜੀ ਕਾਹਲੋਂ ਵੱਲੋਂ ਇਹਨਾਂ ਵਿਦਿਆਰਥੀਆਂ ਨੂੰ ਆਸ਼ੀਰਵਾਦ ਦਿੱਤਾ ਗਿਆ ਤੇ ਇਸੇ ਤਰ੍ਹਾਂ ਆਪਣੀ ਜ਼ਿੰਦਗੀ ਦੇ ਆਉਣ ਵਾਲੇ ਸਫ਼ਰ ਦੇ ਵਿੱਚ ਵਧੀਆ ਮੱਲਾਂ ਮਾਰਨ ਦੇ ਲਈ ਇਹਨਾਂ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਗਿਆ। ਇਸ ਦੇ ਨਾਲ ਹੀ ਬਾਕੀ ਦੇ ਵਿਦਿਆਰਥੀਆਂ ਨੂੰ ਵੀ ਇਹ ਸੁਨੇਹਾ ਦਿੱਤਾ ਗਿਆ ਕਿ ਜੇਕਰ ਤੁਸੀਂ ਲਗਨ ਦੇ ਨਾਲ ਆਪਣਾ ਟੀਚਾ ਮਿੱਥ ਕੇ ਸਖਤ ਮਿਹਨਤ ਕਰਦੇ ਹੋ ਤਾਂ ਇੱਕ ਨਾ ਇੱਕ ਦਿਨ ਤੁਹਾਨੂੰ ਜ਼ਰੂਰ ਕਾਮਯਾਬੀ ਮਿਲਦੀ ਹੈ।
ਹਾਂਜੀ, ਇੱਕ ਮਿੰਟ ਦੇਖਿਓ ਜੀ।
ਮੇਰਾ ਨਾਮ ਗੀਤਿੰਦਰ ਸਿੰਘ ਜੀ। ਮੈਂ ਅੰਡਰ 19 ਫੁੱਟਬਾਲ ਖੇਡ ਕੇ ਆਇਆ ਜੀ ਨੇਪਾਲ ਦੇ ਵਿੱਚ ਟੀਮਾਂ 'ਚ।
ਕਿਹੜਾ ਸਕੂਲ ਆ ਤੁਹਾਡਾ?
ਮੇਰਾ ਬਾਬਾ ਜ਼ੋਰਾਵਰ ਸਿੰਘ ਫਤਿਹ ਸਿੰਘ ਸੀਨੀਅਰ ਸੈਕੰਡਰੀ ਸਕੂਲ ਮੁਕਤਸਰ ਕੋਟਾ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਗੇਮ ਕਰਦੇ ਨੂੰ?
ਮੈਂ ਜੀ ਫਸਟ ਕਲਾਸ ਤੋਂ ਗੇਮ ਖੇਡਦਾ।
ਕੀ ਕਹਿਣਾ ਚਾਹੋਗੇ ਜਿਹੜੇ ਅੱਜ ਦੇ ਨਵੇਂ ਮੁੰਡੇ ਆ, ਉਹਨਾਂ ਨੂੰ ਗੇਮ ਬਾਰੇ ਕੀ ਕਹਿਣਾ ਚਾਹੋਗੇ?
ਵੀ ਵੱਧ ਤੋਂ ਵੱਧ ਗੇਮ ਨਾਲ ਜੁੜੋ ਅਤੇ ਵੱਧ ਤੋਂ ਵੱਧ ਕਿਤੇ ਚੰਗੇ ਸਕੂਲ ਨਾਲ ਜੁੜੋ ਜਿਹੜਾ ਤੁਹਾਨੂੰ ਸਪੋਰਟ ਕਰੇ।
ਕਿੰਨੇ ਬੱਚੇ ਹੋ ਤੁਸੀਂ?
ਅਸੀਂ ਤਿੰਨ ਬੱਚੇ ਹਾਂ ਜਿਹੜੇ National ਸਕੂਲ ਪੰਜਾਬ ਦੇ।
ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਤੁਸੀਂ ਦੋਨੋਂ?
ਹਾਂਜੀ, ਲੁਧਿਆਣੇ ਦੇ ਵਿੱਚ ਤਿੰਨੇ ਹੀ ਸਰ, ਜੋ ਤਿੰਨੇ National ਖੇਡੇ ਹੋਏ ਆ ਇਸ ਸੀਜ਼ਨ, ਤਿੰਨੇ ਪੂਰੇ ਲੁਧਿਆਣੇ। ਅਸੀਂ ਖੰਨੇ ਜਾਂਦੇ ਸੀਗੇ ਸਵੇਰੇ ਹੀ ਅਤੇ ਫੁੱਟਬਾਲ ਸੈਂਟਰ ਖੰਨੇ ਨਾਲ ਜੁੜੇ ਹੋਏ ਸੀਗੇ ਅਸੀਂ, ਅਤੇ ਸਵੇਰੇ ਵੀ ਜਾਂਦੇ ਸੀਗੇ, ਸ਼ਾਮ ਵੀ ਜਾਂਦੇ ਅਤੇ ਸਕੂਲ ਦੇ ਟਾਈਮ, ਸਕੂਲ ਦੇ ਟਾਈਮ ਡੀਪੀ ਸਰ ਪ੍ਰਿੰਸੀਪਲ।
ਫਿਰ ਪੜ੍ਹਾਈ ਕਿਵੇਂ ਕਰਦੇ ਸੀ?
ਪੜ੍ਹਾਈ ਦੇ ਜਿਵੇਂ ਪੀਰੀਅਡ ਹੁੰਦੇ ਨੇ ਜੀ, ਜਿਵੇਂ ਗੇਮ ਪੀਰੀਅਡ ਆ ਗਿਆ ਵਿੱਚ ਹੀ, ਉਹ ਜੇ ਪੰਜ ਪੀਰੀਅਡ ਲੱਗਦੇ ਪਹਿਲਾਂ, ਉਸ ਤੋਂ ਬਾਅਦ 'ਚ ਫ੍ਰੀ ਪੀਰੀਅਡ ਆ ਗਿਆ, ਫ੍ਰੀ ਪੀਰੀਅਡ ਸਕੂਲ ਦੀ ਰਹੀ ਆ ਅਤੇ ਸਾਡੇ ਕੋਚ ਸਾਹਿਬ ਦੀ ਰਹੀ ਹੈ ਜੀ ਅਤੇ ਡੀਪੀ ਸਰ ਦੀ ਰਹੀ ਆ। ਜੇ ਅੱਜ ਆਹ ਸਕੂਲ ਨਾ ਹੁੰਦਾ ਤਾਂ ਅਸੀਂ ਆਹ ਮੁਕਾਮ 'ਤੇ ਨਹੀਂ ਪਹੁੰਚਦੇ।